Up. Back. Down. So guard, baju. Shut. Two so guard. Bagel, shut. So guard ਮਤਲਬ ਉਹ ਦੇਖ ਰਹੇ ਨੇ ਇਹਨਾਂ ਦਾ ਆਇਆ ਦੇਖ ਰਹੇ ਨੇ ਕਰਨੇ ਕਿਰੇ ਨੋਵੇ ਕੋਈ ਨੰਬਰ ਮਤਲਬ ਉਹ ਕਿਉਂ ਨਹੀਂ ਮਤਲਬ ਮਤਲਬ ਫਿੰਗਰਪ੍ਰਿੰਟ ਹੈਡ ਲੱਗੇ ਸੀ ਕੱਲ ਸਾਡੇ ਰਿਸ਼ਤੇਦਾਰ ਵੀ ਐ ਤੇ ਮੇਰੇ ਖਲੀਕ ਵੀ ਹੈ ਮਹਿਕਮੇ ਤੋਂ ਕੱਲ 12 ਵਜੇ ਸਾਨੂੰ ਫੋਨ ਆਇਆ 11:30 ਵਜੇ ਫੋਨ ਆਇਆ ਜੀ ਪੁਲਿਸ ਬੁਲਾਜਣਾ ਦਾ ਤੇ ਇਦਾਂ ਕਹਿੰਨਾਂ ਉਹ ਤੇ ਔਨ ਡਿਊਟੀ ਅਟੈਕ ਹੋ ਗਿਆ ਕੋਰਟ 'ਚੋਂ ਫੋਨ ਕੀਤਾ ਕਿਸੇ ਨੂੰ ਤੇ ਫਿੰਗਰਪ੍ਰਿੰਟ ਲਾਣੇ ਸੀ ਤੇ ਕਹਿੰਦੇ ਉਹਨਾਂ ਨੂੰ ਕੋਈ ਪ੍ਰੋਬਲਮ ਆ ਗਈ ਹੈ ਤੇ ਮੌਕੇ ਦੇ ਉੱਤੇ ਗਏ ਆ ਸਾਡੇ ਐਸਐਸਪੀ ਸਾਹਿਬ ਨੇ ਆਪਣੇ ਜੂਨੀਅਰ ਅਫਸਰਾਂ ਦੀ ਡਿਊਟੀ ਵੀ ਲਈ ਉਹ ਵੀ ਗਏ ਨਾ ਗੱਡੀਆਂ ਦੋ ਕਈਆਂ ਲੈ ਕੇ ਗਏ ਹੋ ਕਟਲ ਸਿਵਲ ਹਸਪੀਟਲ ਗਏ ਤੇ ਉਹਨਾਂ ਕਹਿੰਦੇ ਕਿ ਕੜੀ ਸਪੋਰਟ ਦੇ ਤੋਂ ਵੀ ਸੀ ਤੇ ਵਧੀਆ ਮਰਾਜ਼ਮ ਸੀ ਬਹੁਤ ਵਧੀਆ ਮਰਾਜ਼ਮ ਸੀ ਸਾਰੇ ਹੁੰਦੇ ਆ ਜੀ ਬਹੁਤ ਵਧੀਆ ਮਰਾਜ਼ਮ ਸੀ ਦੇਖੋ ਕਿੰਨੇ ਮਰਾਜ਼ਮ ਦੀ ਮਗਰ ਉਹਨਾਂ ਦੇ ਆਏ ਆ ਤੇ ਵਧੀਆ ਮਹਿਕਮੇ ਨੇ ਤੇ ਕਮੋਡੀਟ ਕੀਤਾ ਬਹੁਤ ਮਗਰ ਪੈਰਭਾਈ ਵੀ ਕੀਤੀ ਬਰੋ ਕਰਮਾ ਦਾ ਸਰਦਾਰ ਜੀ ਨਹੀਂ ਕਹੇ ਅਗੇ ਜੀ ਉਸੇ ਟਾਈਮ ਉਹਨਾਂ ਦੀ ਦਿੱਟ ਹੋ ਗਈ। ਇਹ ਸੰਸਕਾਰ ਤੇ ਫਿਰਦਾ ਕੋਲਸੀ ਟੁਕੜੀ ਆਈ ਐ ਸਲਾਮੀ ਵਗੈਰਾ ਦਿੱਤੀ ਐ ਉਹਨਾਂ ਦੀ। ਤੇ ਹੁਣ ਤੇ ਰੱਬ ਦਾ ਭਾਣਾ ਮੰਨਣਾ ਪੈਣਾ ਜੀ ਪਰਿਵਾਰ ਨੂੰ। ਮਹਾਰਾਜ ਜੀ ਬਹੁਤ ਵਧੀਆ ਸੀ। ਸਾਰੇ ਮੁਲਾਜ਼ਮਾਂ ਦੇ ਸਾਨੂੰ ਕੱਲ੍ਹ ਦੇ ਹਸਪੀਟਲ ਕੋਈ ਸੌ ਦਸੂ ਮੁਲਾਜ਼ਮ ਦਾ ਫੋਨ ਆਇਆ। ਜਿਨ੍ਹਾਂ ਨੇ ਵੀ ਉਹਨਾਂ ਨਾਲ ਡਿਊਟੀ ਕੀਤੀ ਹੈ, ਉਹ ਤਕਰੀਬਨ ਜਿਹੜੇ ਰਿਟਾਇਰ ਵੀ ਮੁਲਾਜ਼ਮ ਚੱਲੇਗੇ ਉਹ ਵੀ ਇੱਥੇ ਆਏ। ਬਹੁਤ ਵਧੀਆ ਮੁਲਾਜ਼ਮ ਸੀ ਵਿਭਾਗ ਦੇ ਵਿੱਚ ਅਸੀਂ ਸਭੀ ਸੀ। ਪਰਿਵਾਰ ਉਹਨਾਂ ਦੇ ਮਗਰ ਉਹਨਾਂ ਦਾ ਇੱਕ ਬੇਟਾ ਇੱਕ ਬੇਟੀ ਹੈ ਇਹ ਵਾਈਫ ਹਾਂ ਦੇਖੋ ਜੀ ਇਹ ਤੇ ਪਰਮਾਤਮਾ ਨੂੰ ਜੋ ਮੰਜੀ ਸੀ ਉਹ ਗੱਲ ਕੀਤੀ ਜੇ ਉਹ ਤਾਂ ਕਿੰਨੀ ਕੁਮਰ ਸੀ ਇਹਨਾਂ ਦੀ 52 52 ਸਾਲ ਉਮਰ ਤੇ 52 ਸਾਲਾਂ ਉਮਰ ਸੀ 5-6 ਸਾਲਾਂ ਦੀ ਨੌਕਰੀ ਬਕਾਇਆ ਬਚਦੀ ਸੀ